ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪੰਜਾਬ ਫਸਲ ਜਾਣਕਾਰੀ ਚੈਨਲ ਤੇ ਤੁਹਾਡਾ ਸਵਾਗਤ ਹੈ ਜੀ। ਕਿਸਾਨ ਭਰਾਓ, ਮਾਈਕੋਰਹੀਜ਼ਾ ਕਣਕ ਦੀ ਗਰੋਥ ਕਰਾਉਣ ਲਈ ਕਿਹੜੀ ਸਟੇਜ ਤੇ ਆਪਾਂ ਪਾ ਸਕਦੇ ਹਾਂ? ਆ ਤੁਸੀਂ ਦੇਖ ਸਕਦੇ ਜੋ ਮਾਈਕੋਰਹੀਜ਼ਾ ਦਾ ਛੱਟਾ ਦੇ ਰਹੇ ਹਾਂ ਬਿਨਾਂ ਯੂਰੀਆ ਤੋਂ, ਰੂੜੀ ਦੇ ਵਿੱਚ ਰਲਾ ਕੇ ਅਸੀਂ। ਬਹੁਤ ਸੋਹਣਾ ਇਹਦਾ ਰਿਜ਼ਲਟ ਮਿਲਦਾ ਵਾ। ਮਲਟੀਪਲੀਕੇਸ਼ਨ ਹੁੰਦੀ ਇਹਦੀ ਰੂੜੀ ਦੇ ਵਿੱਚ ਰਲਾ ਕੇ ਛੱਟਾ ਦੇਣ ਨਾਲ, ਤੇ ਕਣਕ ਦੀ ਗਰੋਥ ਵੀ ਚੰਗੀ ਹੁੰਦੀ ਆ। ਅਸੀਂ ਪਹਿਲੀ ਯੂਰੀਆ ਦੇ ਨਾਲ ਨਹੀਂ ਪਾਇਆ, ਅਸੀਂ ਯੂਰੀਆ ਲਗਭਗ ਅਸੀਂ ਇੱਕ ਹਫ਼ਤਾ ਪਹਿਲਾਂ ਇਹਦੇ ਦੇ ਚੁੱਕੇ ਹਾਂ। ਹੁਣ ਅਸੀਂ ਮਾਈਕੋਰਹੀਜ਼ਾ ਦਾ ਛੱਟਾ ਦੇ ਰਹੇ ਹਾਂ। ਬਹੁਤ ਸਾਰੀਆਂ ਕੰਪਨੀਆਂ ਦਾ ਆਉਂਦਾ ਮਾਈਕੋਰਹੀਜ਼ਾ, ਤੁਸੀਂ ਪਾ ਸਕਦੇ ਜੋ ਤੇ ਯੂਰੀਆ ਨਾਲ ਵੀ ਰਲਾ ਕੇ ਪਾ ਸਕਦੇ ਹੋ ਤੁਸੀਂ, ਜਿਵੇਂ ਉੱਤਮ ਦਾ ਰਲਾ ਕੇ ਪਾ ਸਕਦੇ ਜੋ, ਚੰਗੀ ਕੁਆਲਿਟੀ ਆ। ਧਾਨੁਕਾ ਦਾ ਰਲਾ ਕੇ ਪਾ ਸਕਦੇ ਜੋ, ਇਹਦੀ ਵੀ ਚੰਗੀ ਕੁਆਲਿਟੀ ਹੈ ਜੀ। ਤੇ ਜਿਹੜੀ ਇਹਦੀ ਸਹੀ ਸਟੇਜ ਆ, ਪਹਿਲੀ ਯੂਰੀਆ ਜਾਂ ਦੂਜੀ ਯੂਰੀਆ ਤੱਕ ਤੁਸੀਂ ਪਾ ਸਕਦੇ ਜੋ ਇਹ, ਜਿਹਦੇ ਨਾਲ ਕਿ ਚੰਗੀ ਫੋਟ ਹੁੰਦੀ ਆ ਕਣਕ ਦੀ ਤੇ ਚੰਗੇ ਰਿਜ਼ਲਟ ਮਿਲਦੇ ਆ। ਤੇ ਜੇ ਤੁਹਾਡੇ ਕੋਲ ਕੋਈ ਫੋਟ ਵਾਲਾ ਪ੍ਰੋਡਕਟ ਤੁਹਾਡੀ ਨੌਲੇਜ 'ਚ ਹੈਗਾ, ਤੁਸੀਂ ਜ਼ਰੂਰ ਸਾਂਝਾ ਕਰੋ ਇੱਥੇ ਕਮੈਂਟਾਂ ਦੇ ਵਿੱਚ, ਤਾਂ ਜੋ ਹੋਰ ਕਿਸਾਨ ਭਰਾਵਾਂ ਨੂੰ ਮਦਦ ਮਿਲ ਸਕੇ ਤੇ ਉਹਨਾਂ ਦੀ ਚੰਗੀ ਕਣਕ ਦੀ ਗਰੋਥ ਹੋ ਸਕੇ, ਜਿਹਦੇ ਨਾਲ ਕਿ ਆਉਣ ਵਾਲੇ ਸਮੇਂ ਚੰਗਾ ਝਾੜ ਮਿਲੇ। ਜੇ ਜਾਣਕਾਰੀ ਵਧੀਆ ਲੱਗੀ ਤਾਂ ਵੀਡੀਓ ਨੂੰ ਵੱਧ ਤੋਂ ਵੱਧ ਜ਼ਰੂਰ ਸ਼ੇਅਰ ਕਰੋ। ਧੰਨਵਾਦ।